ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਪੰਜਾਬ ਦੇ ਇੱਕ ਪਿੰਡ ਪਪਰਾਲੀ, ਜੋ ਰੋਪੜ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਪੰਜਾਬ ਦੇ ਪਿੰਡਾਂ ਵਿੱਚ ਅੱਜ ਵੀ ਰਵਾਇਤੀ ਤਰੀਕੇ ਨਾਲ ਗੁੜ ਤਿਆਰ ਕੀਤਾ ਜਾਂਦਾ ਹੈ। ਕੀ ਤੁਸੀਂ ਕਦੇ ਤਾਜ਼ਾ ਗੁੜ ਖਾਧਾ ਹੈ? ਜੇ ਨਹੀਂ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ। ਸ਼ਹਿਰਾਂ ਦੀ ਭੱਜ ਦੌੜ ਤੋਂ ਦੂਰ ਅੱਜ ਲੈ ਕੇ ਚੱਲਾਂਗੇ ਤੁਹਾਨੂੰ ਉਸ ਖੇਤ ਵਿੱਚ ਜਿੱਥੇ ਗੁੜ ਤਿਆਰ ਹੁੰਦਾ ਹੈ। ਆਓ ਮਾਣੀਏ ਪੰਜਾਬੀ ਵਿਰਸੇ ਦੀ ਇਹ ਮਿੱਠੀ ਸਾਂਝ। ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਪਿੰਡ ਪਪਰਾਲੀ। ਸਾਡੇ ਭਰਾ ਨੇ ਇੱਥੇ ਘਲਾੜੀ ਕਰੀ ਹੋਈ ਆ, ਬਹੁਤ ਪੁਰਾਣੀ ਹੈ ਇਹਨਾਂ ਦੀ। ਤੇ ਇੱਥੇ ਇਹ ਗੁੜ, ਸ਼ੱਕਰ, ਟਿੱਕੀ, ਇਹ ਚੀਜ਼ ਸੇਲ ਕਰਦੇ ਆ ਬਣਾ ਕੇ। ਤੇ ਆਓ ਆਪਾਂ ਉਹਨਾਂ ਨੂੰ ਮਿਲਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਸ ਬਾਰੇ ਕਿ ਇੱਥੇ ਕੀ ਕੀ, ਕਿੱਦਾਂ ਕਿੱਦਾਂ ਪ੍ਰੋਸੈਸ ਹੈ ਇਹਦਾ। ਆਓ ਫਿਰ ਮਿਲਦੇ ਹਾਂ ਆਪਾਂ ਬਾਈ ਨੂੰ, ਜਿਹਦੀ ਘਲਾੜੀ ਹੈ, ਤੇ ਉਹਨਾਂ ਨਾਲ ਕਰਦੇ ਹਾਂ ਇਸ ਘਲਾੜੀ ਬਾਰੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਠੀਕ ਹੈ ਜੀ।
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਇਹ ਹੈ ਜੀ ਸਾਡੇ ਵੀਰ ਜਿਨ੍ਹਾਂ ਦੀ ਘਲਾੜੀ ਹੈ।
ਅੱਛਾ, ਸਾਥੋਂ ਤੁਹਾਡੇ ਚੈਨਲ ਤੇ ਸਾਰਿਆਂ ਨੂੰ ਪਹੁੰਚਣ ਨੂੰ ਜੀ ਆਇਆਂ ਨੂੰ।
ਧੰਨਵਾਦ ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਬਾਈ, ਅਸੀਂ ਆਏ ਹਾਂ ਤੇਰੇ ਕੋਲ, ਆਪਣੇ ਪਿੰਡ ਦਾ ਵੇਰਵਾ ਦੇ ਮਾੜਾ ਜਿਹਾ, ਕਿਹੜਾ ਪਿੰਡ ਹੈ?
ਪਿੰਡ ਦੇਖੋ ਜੀ, ਮੇਰਾ ਇਹ ਪਿੰਡ ਹੈਗਾ ਪਪਰਾਲੀ, ਜ਼ਿਲ੍ਹਾ ਰੋਪੜ, Tehsil Chamkour sahib.
ਠੀਕ ਹੈ ਜੀ।
ਹਾਂਜੀ ਹਾਂ।
ਤੇ ਆਪਣਾ ਇਹ ਕਿੰਨਾ ਕੁ ਪੁਰਾਣਾ ਕੰਮ ਹੈ ਇੱਥੇ?
ਇਹ ਤਕਰੀਬਨ ਮੈਨੂੰ ਇਹ ਕੰਮ ਕਰਦੇ ਨੂੰ ਘੱਟੋ ਘੱਟ 9 ਸਾਲ ਹੋ ਗਏ ਜੀ।
ਅੱਛਾ।
ਹਾਂਜੀ ਹਾਂ।
ਠੀਕ, ਫਿਰ ਤੁਸੀਂ ਇੱਥੇ ਪਿੰਡ 'ਚ ਰਹਿੰਦੇ ਹੋ?
ਹਾਂਜੀ ਹਾਂ, ਪਿੰਡ ਹੈ, ਆਹ ਲਾਗੇ ਆਪਣੀ ਮੋਟਰ ਹੈ, ਇਹ ਆਪਣੇ ਖੇਤ ਵਿੱਚ।
ਅੱਛਾ, ਆਹ ਆਪਣੀ ਮੋਟਰ ਹੈ ਪਿੱਛੇ?
ਹਾਂਜੀ ਹਾਂ, ਲਾਗੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਇੱਥੇ ਫਿਰ ਤੁਸੀਂ ਆਪੇ ਕਰਦੇ ਹੋ ਜਾਂ ਬੰਦੇ ਰੱਖੇ ਆ ਇਹ?
ਨਹੀਂ, ਆਪ ਹੀ ਕਰਦੇ ਆ, ਲੇਬਰ ਵੀ ਰੱਖੀ ਹੋਈ ਹੈ।
ਅੱਛਾ ਜੀ।
ਹਾਂਜੀ ਹਾਂ।
ਫਿਰ ਆਪਾਂ ਕਿਆ ਕਿਆ ਬਣਾਉਂਦੇ ਹਾਂ ਇੱਥੇ ਆਈਡੀਆ?
ਆਈਡੀਆ ਆਪਣਾ ਇਹ ਗੁੜ, ਸ਼ੱਕਰ।
ਹਾਂਜੀ, ਟਿੱਕੀ।
ਮਟੱਕਰ, ਟਿੱਕੀ ਵਗੈਰਾ।
ਮਟੱਕਰ, ਮਟੱਕਰ ਕਿਆ ਹੁੰਦੀ?
ਮਟੱਕਰ ਹੁੰਦੀ ਹੈ ਜਿਸ ਤਰ੍ਹਾਂ ਆਪਾਂ ਉਹਨੂੰ ਸ਼ੱਕਰ ਵਾਲੀ ਬੱਤ ਉਤਾਰ ਕੇ, ਹਾਂਜੀ, ਉਹ 'ਚ ਖੁਰਚਣਾ ਘੁਮਾ ਕੇ ਉਹਨੂੰ ਛੱਡ ਦੇਣਾ, ਉਹਦੇ ਬਾਅਦ ਪਿੱਸੂ ਨਹੀਂ ਲਾਉਣਾ।
ਅੱਛਾ ਜੀ।
ਹਾਂ, ਬਸ।
ਮੋਟੀ ਮੋਟੀ ਡਲੀਆਂ ਰਹਿ
ਹਾਂ, ਮੋਟੇ ਮੋਟੇ ਉਹ ਰਹਿ ਜਾਂਦੇ।
ਠੀਕ ਹੈ, ਠੀਕ ਹੈ।
ਉਹਨੂੰ ਮਟੱਕਰ ਕਹਿ ਦਿੰਦੇ ਆ।
ਤੇ ਮਾੜਾ ਜਿਹਾ ਸਾਨੂੰ ਵੀ ਦਿਖਾਓ ਵੀ ਕਿੱਦਾਂ ਪ੍ਰੋਸੀਜਰ ਕੀ ਹੈ ਇਹਦਾ ਬਣਾਉਣ ਦਾ।
ਕੋਈ ਤੁਹਾਨੂੰ ਜ਼ਰੂਰ ਦਿਖਾਉਂਗੇ, ਕੋਈ ਚੱਕਰ ਨਹੀਂ।
ਤੇ ਕਿੱਦਾਂ ਕਿੱਦਾਂ ਬਣਦਾ?
ਹਾਂਜੀ ਹਾਂ।
ਸਾਨੂੰ ਵੀ, ਆਪਣੇ ਸਰੋਤਿਆਂ ਨੂੰ ਵੀ।
ਪਹਿਲਾਂ ਦੇਖੋ, ਆਪਣੇ ਕੋਲ ਸਭ ਨਾਲੋਂ ਪਹਿਲਾਂ ਜਿਹੜਾ ਇਹਦਾ ਗੁੜ ਬਣਦਾ, 85 ਵੈਰਾਈਟੀ ਦਾ ਬਣਦਾ ਏ।
ਇਹ ਗੰਨੇ ਦਾ ਜਿਹੜਾ ਨੰਬਰ ਹੈ?
ਨੰਬਰ ਹੈ 85 ਵੈਰਾਈਟੀ।
ਇਹਦਾ ਹੋਰ ਵੀ ਨੰਬਰ ਆਉਂਦੇ ਇਹਦੇ 'ਚ?
ਨੰਬਰ ਕਈ ਆਉਂਦੇ ਆ, ਜਾਣੀ ਜ਼ਿਆਦਾ ਮੇਨ 85 ਵੈਰਾਈਟੀ ਵਧੀਆ ਏ।
ਅੱਛਾ, 85 ਵਧੀਆ।
ਗੁੜ ਖਾਤਰ।
ਗੁੜ ਖਾਤਰ।
ਹਾਂ, ਇਹ ਵਧੀਆ ਕੁਆਲਿਟੀ ਹੈ
ਜੇ। ਇਹ ਫਿਰ ਆਪਣੇ ਖੇਤਾਂ ਦਾ ਹੀ ਸਾਰਾ ਜੀ?
ਹਾਂ, ਕੁਛ ਮੈਂ ਆਪਣਾ ਗੰਨਾ ਵੀ ਲਾਇਆ ਹੋਇਆ, ਕੁਛ ਜਾਣੀ ਅਸੀਂ ਗੰਨਾ ਮੁੱਲ ਖਰੀਦਦੇ ਹਾਂ।
ਅੱਛਾ।
ਹਾਂ ਜੀ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਇਹ ਜਿਹੜਾ ਹੁਣ ਇਹ ਆਪਣਾ ਖਰੀਦਿਆ ਹੋਇਆ ਹੁਣ?
ਹਾਂ, ਇਹ ਮੁੱਲ ਖਰੀਦਿਆ ਹੋਇਆ ਜੀ।
ਠੀਕ ਹੈ, ਠੀਕ। ਆਪਣਾ ਹਾਲੇ ਥੋੜ੍ਹਾ ਬਹੁਤਾ ਵੱਢਣ ਨੂੰ ਹੋਣਾ?
ਆਪਣਾ ਕੁਛ ਹਾਂ, ਕੁਛ ਅਸੀਂ ਪਹਿਲਾਂ ਆਪਣਾ ਵੱਢ ਲਿਆ ਕੁਛ, ਅਸੀਂ ਤਕਰੀਬਨ ਆਪਣੀ ਕਣਕ ਵੀ ਬੀਜ ਲਈ, ਕੁਛ ਥੋੜ੍ਹਾ ਜਿਹਾ ਰਹਿੰਦਾ ਏ।
ਥੋੜ੍ਹਾ ਵੱਢ ਲਿਆ। ਠੀਕ ਹੈ।
ਉਹ ਜਾ ਕੇ ਫਰਵਰੀ ਵਿੱਚ
ਤੁਸੀਂ ਵੱਢਦੇ ਹੋ ਉਹਨੂੰ, ਫਾਈਨਲ ਕਰਦੇ ਹੋ?
ਹਾਂ ਜੀ ਹਾਂ।
ਤੇ ਇਹ ਵਧੀਆ ਮੌਸਮ ਹੈ ਖਰੀਦਣ ਵਾਸਤੇ?
ਨਹੀਂ, ਗੱਲ ਦੇਖੋ, ਗੱਲ ਐਂ ਹੈ, ਮੌਸਮ ਤਾਂ ਮੇਨ ਚੀਜ਼ ਜਿਹੜਾ ਆਪਣਾ ਗੁੜ ਹੈ, ਉਹ ਪਕਾਈ ਪਰ ਹੈ।
ਗੁੜ ਹੈ, ਅੱਛਾ ਜੀ।
ਹਾਂ, ਜੇ ਆਪਾਂ ਉਹਨੂੰ ਆਵਾਂ ਉਤਾਰੂੰਗੇ, ਨਰਮ ਉਤਾਰੂੰਗੇ, ਫਿਰ ਤਾਂ ਦੇਖੋ ਨਾ ਗੁੜ ਨੇ ਖਰਾਬ ਹੋਣਾ ਹੀ ਹੋਣਾ। ਜੇ ਆਪਾਂ ਉਹਨੂੰ ਚੜ੍ਹਾ ਕੇ ਉਹਦੀ ਸਹੀ ਚੰਗੀ ਤਰ੍ਹਾਂ ਬੱਤ ਉਤਾਰੂੰਗੇ, ਦੇਖ ਕੇ, ਫਿਰ ਗੁੜ ਬਿਲਕੁਲ ਨਹੀਂ ਖਰਾਬ ਹੁੰਦਾ।
ਹਾਂਜੀ, ਹਾਂਜੀ, ਹਾਂਜੀ,
ਬਾਕੀ ਗਾਹਾਂ ਜਾ ਕੇ ਥੋੜ੍ਹਾ ਜਿਹਾ ਇਹਦਾ ਪ੍ਰੋਸੀਜਰ ਹੈ, ਜਿਸ ਤਰ੍ਹਾਂ ਆਪਣੇ ਸ਼ੱਕਰ ਲੈ ਕੇ ਜਾਂਦੇ ਆਪਣੇ ਤੇ ਗਾਹਕ ਉਰੇ, ਤਾਂ ਫਿਰ ਉਹਨਾਂ ਨੂੰ ਆਪਾਂ ਕਹਿ ਦਈਏ ਵੀ ਇੱਕ ਵਾਰੀ ਜਾ ਕੇ ਤੁਸੀਂ ਧੁੱਪਾਂ ਲਵਾਉਣੀ ਹੈ।
ਹਾਂਜੀ, ਅੱਛਾ, ਧੁੱਪ ਕਾਹਤੇ ਲਵਾਉਣੀ ਜੀ?
ਧੁੱਪਾਂ ਲਵਾ ਕੇ ਜਿਹੜਾ ਮਾੜਾ ਮੋਟਾ ਮੋਇਸਚਰ ਹੁੰਦਾ ਏ, ਠੀਕ ਹੈ, ਨਮੀ ਮਾੜੀ ਮੋਟੀ ਉਹ ਸਾਰੀ ਉੱਡ ਜਾਂਦੀ ਹੈ।
ਠੀਕ ਹੈ।
ਹਾਂ ਜੀ ਹਾਂ, ਫਿਰ ਇੱਕ ਧੁੱਪਾਂ ਗਾਹਾਂ ਜਾ ਕੇ ਜੇਠ ਵਿੱਚ ਲਵਾ ਕੇ ਬਰਸਾਤ ਤੋਂ ਪਹਿਲਾਂ ਆਪਣਾ ਜਿਵੇਂ ਕਿ ਮੌਸਮ ਸਲਾਬਾ ਜਿਹਾ ਹੋ ਜਾਂਦਾ ਏ, ਉਹਤੇ ਬਾਅਦ ਚ ਇਹਨੂੰ ਆਪਣੇ ਜਦ ਜੇਠ ਮਾ ਧੁੱਪਾਂ ਲਵਾ ਕੇ ਇੱਕ ਵਾਰ ਕਿਸੇ ਬੰਦ ਢੋਲ ਦੇ ਵਿੱਚ ਪਾ ਕੇ ਰੱਖ ਦਿਓ, ਆਪਣੀ 1 ਸਾਲ ਦੀ ਗਾਰੰਟੀ ਹੋਊਗੀ ਪੂਰੀ।
ਅੱਛਾ ਜੀ, ਖਰਾਬ ਨਹੀਂ ਹੋਊਗੀ?
ਖਰਾਬ ਨਹੀਂ ਹੋਊਗੀ।
ਠੀਕ ਹੈ।
ਸਾਂਭਣਾ ਗਾਹਾਂ ਦੇਖੋ ਗਾਹਕ ਨੇ।
ਗਾਹਕ ਤਾਂ ਸਾਂਭਣਾ ਸਾਡਾ ਹੀ ਕੰਮ ਹੈ ਜੀ।
ਹਾਂ ਜੀ ਹਾਂ, ਸਾਂਭਣਾ ਤੁਸੀਂ ਹੈ।
ਤੇ ਹੁਣ ਇਹਦਾ ਪ੍ਰੋਸੀਜਰ ਦੱਸੋ, ਕਿੱਦਾਂ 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 ਬਣਦਾ?
ਪ੍ਰੋਸੀਜਰ
ਆ ਜਾਓ ਜੀ ਕੈਮਰਾਮੈਨ, ਦੱਸੋ ਵੀਰ ਜੀ।
ਪ੍ਰੋਸੀਜਰ ਦੇਖੋ, ਪਹਿਲਾਂ ਤਾਂ ਆਪਣੇ ਕੋਲ ਆਹ ਘਲਾੜ ਹੈ।
ਇਹਦੇ ਵਿੱਚ, ਇੱਥੇ ਨੂੰ ਆ ਜਾ ਯਾਰ, ਅੱਗੇ ਨੂੰ ਚੱਲ, ਅੱਗੇ ਜਾ।
ਉਹਤੇ ਬਾਅਦ ਦੇਖੋ, ਇਹਦੇ ਵਿੱਚ ਨੂੰ ਰਸ ਨਿਕਲਦਾ ਏ।
ਥੋੜ੍ਹਾ ਚਲਾ ਕੇ ਦਿਖਾਓ ਇਹਨੂੰ।
ਹੈਂ?
ਚਲਾ ਕੇ ਦਿਖਾਓ।
ਚਲਾ ਕੇ ਦਿਖਾਉਂਦੇ ਆ। ਸੰਜੇ, ਆ ਜਾਓ 1 ਮਿੰਟ। ਆਹ ਦੇਖੋ, ਮੈਂ ਤੁਹਾਨੂੰ
ਰਸ ਕਿੱਦਾਂ ਵੀਰ ਮੇਰੇ, ਥੋੜ੍ਹਾ ਜ਼ੋਰ ਕੇ ਬੋਲੀਂ, ਹੈ ਨਾ?
ਹਾਂ।
ਜਨਰੇਟਰ ਮੈਨੂੰ ਲੱਗਦਾ ਆਵਾਜ਼ ਨਹੀਂ ਆਉਂਦੀ।
ਇਹ ਆਪਣਾ ਆਇਸ਼ਰ ਦਾ ਇੰਜਣ ਹੈ ਬੜਾ।
ਅੱਛਾ, ਇਹ ਆਇਸ਼ਰ ਦਾ ਇੰਜਣ ਹੈ।
ਹਾਂ ਜੀ ਹਾਂ, ਇਹ ਫਿਰ ਬੜਾ ਘਲਾੜ ਆਪਣਾ। ਹਾਂਜੀ। ਤੇ ਆਹ ਦੇਖੋ, ਆਹ 85 ਗੰਨਾ ਹੈ, ਬਿਲਕੁਲ ਸਾਫ਼ ਤਾਜ਼ਾ ਗੰਨਾ ਆਪਣਾ, ਕੋਈ ਐਂ ਨਹੀਂ ਵਗੈਰਾ, ਕੋਈ ਉੱਲੀ ਨਹੀਂ ਲੱਗੀ ਹੋਈ। ਦੇਖੋ, ਆਹ ਦੇਖੋ, ਦੇਖ ਸਕਦੇ 85 ਵੈਰਾਈਟੀ ਹੈ ਇਹ।
ਅੱਛਾ।
ਕੋਈ ਵੀ ਇਹਨੂੰ ਜਿਸ ਤਰ੍ਹਾਂ ਬਾਜੇ ਆਪਾਂ ਘਲਾੜੀਆਂ ਪਰ ਜਾਈਦਾ ਏ, ਉਹਨਾਂ ਪਰ ਕਈ ਕਈ ਦਿਨ ਦਾ ਗੰਨਾ ਪਿਆ ਹੁੰਦਾ ਬਾਸੀ, ਉੱਲੀ ਲੱਗ ਜਾਂਦੀ ਹੈ ਵਗੈਰਾ, ਤੇ ਉਹਦਾ ਮਿੱਠਾ ਨਹੀਂ ਵਧੀਆ ਬਣਦਾ।
ਹਾਂਜੀ, ਹਾਂ, ਹਾਂ। ਇਹ ਆਪਣਾ ਤਾਜ਼ਾ ਗੰਨਾ?
ਇਹ ਆਪਣਾ ਬਿਲਕੁਲ ਤਾਜ਼ਾ। ਆਹ ਟਰਾਲੀ ਖਤਮ ਹੋ ਗਈ ਤੇ ਆਪਾਂ ਦੂਈ ਟਰਾਲੀ ਜਦੀ ਮੰਗਾ ਲੈਣੀ।
ਅੱਛਾ, ਜਦੇ ਆ ਜਾਣੀ ਆਪਣੀ।
ਹਾਂ, ਜਦੀ ਆ ਕੇ ਆਪਣਾ ਬਸ ਇਹਦੇ ਵਿੱਚ ਨੂੰ ਆਪਣਾ ਗੰਨਾ ਲਾ ਕੇ, ਅੱਛਾ, ਇਹ ਰਸ ਜਾਂਦਾ ਏ।
ਖਤਮ ਹੋਣ ਦੇ ਨਾਲ ਹੀ ਆਪਾਂ ਆਰਡਰ ਕਰ ਦੇਣਾ। ਇਹ ਰਸ ਇਹਦੇ ਚ ਆ ਗਿਆ।
ਹਾਂ, ਰਸ। ਉਹਦੇ ਬਾਅਦ ਚ ਫੇਰ ਰਸ ਆਪਣਾ ਇੱਥੇ ਰਸ ਪੁਣ ਕੇ।
ਤੇ ਇੱਥੋਂ?
ਹਾਂ, ਉੱਥੋਂ ਇਹਦੇ ਬਾਅਦ ਇੱਥੇ।
ਇਹ ਆ ਗਿਆ ਇਹਦੇ ਚ।
ਇੱਥੇ ਰਸ ਪੁਣ ਕੇ ਇੱਕ ਵਾਰੀ ਫੇਰ ਪੁਣ ਹੋਣਾ।
ਅੱਛਾ, ਵੀ ਇਹਦੇ ਚ ਕਿਆ ਹੋਣਾ?
ਇਹਦੇ ਵਿੱਚ ਜਿਹੜਾ ਮਾੜਾ ਮੋਟਾ ਕੋਈ ਬਰੀਕ ਡੱਕਾ, ਕੁਝ ਵੀ ਹੈ, ਕੋਈ ਬਰੀਕ ਡੱਕਾ, ਕੋਈ ਕੁਛ ਵੀ ਹੈ, ਇਹਦੇ ਵਿੱਚ ਰਹਿ ਜਾਣਾ।
ਠੀਕ ਹੈ।
ਉੱਧਰ ਚਲੇ ਜਾਣਾ ਰਸ। ਉਹਦੇ ਬਾਅਦ ਚ ਫਿਰ ਇੱਥੇ ਆ ਕੇ ਇਹਦੀ ਮੈਲ ਚੱਕ ਹੋ ਜਾਣੀ।
ਅੱਛਾ ਜੀ।
ਜਾਂ ਮੈਲ ਚੱਕ ਹੋਈ ਪ੍ਰੋਪਰ, ਅਸੀਂ ਆਹ ਬਿਲਕੁਲ ਮਿੱਠਾ ਸੋਡਾ ਵਰਤਦੇ ਆਂ।
ਅੱਛਾ, ਇਹ ਮਿੱਠਾ ਸੋਡਾ?
ਹਾਂ, ਕੋਈ ਅੱਜ ਕੱਲ੍ਹ
ਫਿਰ ਇਹ 'ਚ ਫਿਰ ਜਿਹੜਾ ਤੁਸੀਂ ਲੋਕ ਭਿੰਡੀਆਂ ਦਾ ਪਾਣੀ ਪਾਉਂਦੇ ਹੋ?
ਨਹੀਂ, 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 ਉਹ ਸਾਡੇ ਕੋਲ ਪੁਰਾਤਨ, ਜਿਸ ਤਰ੍ਹਾਂ ਸਾਡੇ ਦਾਦੇ ਪੜਦਾਦੇ, ਸਾਡੇ ਗਾਹਾਂ ਡੈਡੀ ਜੀ ਕਰਦੇ ਆਏ ਆ, ਉੱਕਣੇ ਸਾਡਾ ਇਹ।
ਨਹੀਂ, ਫਿਰ ਲੋਕ ਭਿੰਡੀ ਦਾ ਪਾਣੀ ਪਾਉਂਦੇ ਆ, ਮੈਂ ਸੁਣਿਆ, ਚੀਨੀ ਪਾ ਦਿੰਦੇ ਆ, ਇਹ ਹੁੰਦਾ ਤੁਹਾਡੇ ਕੋਲ?
ਨਹੀਂ, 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 ਸਾਡੇ ਕੋਲ ਵੀ, ਮੈਂ ਤੁਹਾਨੂੰ ਸੈਂਪਲ ਤੌਰ ਤੇ ਲੈ ਜਾਓ।
ਅੱਛਾ ਜੀ।
ਜਿੱਥੇ ਮਰਜ਼ੀ ਲੈਬੋਰਟਰੀ ਮਾ ਟੈਸਟ ਕਰਾ ਲਓ।
ਹਾਂ, ਹਾਂ।
ਕੋਈ ਸਾਬਤ ਕਰ ਦੇਵੇ ਵੀ ਕੋਈ ਮਿਲਾਵਟ ਹੈ, ਕੁਛ ਵੀ ਹੈ, ਤਾਂ ਠੀਕ ਹੈ ਨਾ।
ਵੀ ਹਾਂ, ਤੇ ਕਿਆ ਦੋਗੇ ਤੁਸੀਂ ਜੇ ਤੁਹਾਡੀ ਮਿਲਾਵਟ ਫੜ ਲਈ ਅਗਲੇ ਨੇ? ਹਰਜਾਨਾ ਦੋਗੇ ਉਹਨਾਂ ਨੂੰ?
ਹਾਂ, ਜੁਰਮਾਨਾ।
ਬਸ ਠੀਕ ਆ ਫਿਰ।
ਹਾਂ, 1 ਲੱਖ ਰੁਪਇਆ।
ਯਾਦ ਰੱਖਿਓ ਜੀ, ਲੱਖ ਰੁਪਇਆ ਦੇਣ ਨੂੰ ਬੰਦਾ ਤਿਆਰ ਹੈ ਜੇ।
ਹਾਂ, ਜੇ ਕੋਈ ਸਾਬਤ ਕਰ ਦੇਵੇ, ਸਾਡੇ ਸਾਹਮਣੇ ਸਾਬਤ ਕਰ ਦੇਵੇ।
ਠੀਕ ਹੈ, ਠੀਕ ਹੈ। ਤੇ ਇਹ ਪ੍ਰੋਸੀਜਰ ਹੈ ਇਹਦਾ।
ਬਸ।
ਆਹ ਟੋਕਰੇ ਗੰਦ ਦੇ, ਇਹ ਤਾਂ ਸਿੱਟ ਦੋ ਵਿੱਚ।
ਨਹੀਂ, ਨਹੀਂ, ਇਹ ਮੈਲ ਹੈ।
ਅੱਛਾ।
ਹਾਂ ਜੀ, ਹਾਂ। ਉਰੇ ਮੈਲ ਦੀ ਸਫਾਈ ਹੋ ਜਾਣੀ।
ਮਤਲਬ ਇਹਦੇ ਚੋਂ ਤੁਸੀਂ ਕੱਢ ਕੇ?
ਹਾਂ, ਮੈਂ ਤੁਹਾਨੂੰ ਦੱਸੂਗਾ ਯਾਰ, ਮਿੱਠੇ ਸੋਡੇ ਗੈਲ ਨਾ ਉਰੇ ਮੈਲ।
ਅੱਛਾ ਜੀ।
ਮੈਲ ਜਦ ਸਾਫ਼ ਹੋ ਗਈ, ਹਾਂ। ਸਾਫ਼ ਹੋਏ ਦੇ ਬਾਅਦ ਚ ਫਿਰ ਇਹਨੇ ਇੱਧਰ ਚਲੇ ਜਾਣਾ।
ਅੱਛਾ।
ਇੱਧਰ, ਜਿਸ ਤਰ੍ਹਾਂ ਦੇਖੋ ਮਾਲ ਗੁੜ ਹਾਂ।
ਜਿੱਦਾਂ ਇਹ ਉਬਲ ਰਿਹਾ। ਆਹ ਦਿਖਾਓ ਜੀ ਉਬਲਦਾ।
ਥੋੜ੍ਹਾ ਮੌਸਮ ਕਰਕੇ, ਥੋੜ੍ਹਾ ਮੌਸਮ ਠੰਡੇ ਹੋਣੇ ਕਰਕੇ ਥੋੜ੍ਹਾ ਸਾਡਾ ਝੋਕ ਵੀ ਨਰਮ ਹੈ, ਜਿਹੜੀ ਥੋੜ੍ਹੀ ਦਿੱਕਤ ਆ ਰਹੀ ਹੈ।
ਅੱਛਾ ਜੀ।
ਧੁੱਪਾਂ ਹੋਵੇ, ਝੋਕ ਵੀ ਸੁੱਕਦਾ, ਆਹ ਚੱਕਰ ਹੈ।
ਠੀਕ ਹੈ, ਠੀਕ ਹੈ।
ਉਹਦੇ ਬਾਅਦ ਇਹ ਉਰੇ ਮਾਲ ਘੱਟੋ ਘੱਟ 40-45 ਮਿੰਟ ਲੱਗਣੇ ਆ ਉਰੇ, ਅੱਛਾ, ਬਣਨੇ ਨੂੰ।
ਅੱਛਾ।
40-45 ਮਿੰਟ ਬਣ ਕੇ ਫਿਰ ਇਹਦੇ ਦੇਖਣਾ ਆਪਣਾ ਕਿਆ ਬਣਾਉਣਾ ਹੈ, ਗੁੜ ਬਣਾਈਏ ਕਿ ਸ਼ੱਕਰ ਬਣਾਈਏ।
ਕਿੱਦਾਂ ਪਤਾ ਲੱਗੂਗਾ ਵੀ ਜੇ ਕਿਸੇ ਨੂੰ ਪਤਾ ਕਰਨਾ ਹੋਵੇ ਗੁੜ ਕਦੋਂ ਬਣਿਆ, ਸ਼ੱਕਰ ਕਦੋਂ ਬਣੀ?
ਉਹ ਇਹਦੀ ਬੱਤ ਦੇਖਣੀ ਪੈਂਦੀ ਹੈ।
ਅੱਛਾ।
ਹਾਂ, ਬੱਤ ਦੇ ਹਿਸਾਬ ਗੈਲ।
ਸ਼ੱਕਰ ਦੀ ਬੱਤ ਕਿੱਦਾਂ ਫੜਦੇ ਹੋ ਤੁਸੀਂ ਫਿਰ?
ਸ਼ੱਕਰ ਦੀ ਬੱਤ ਥੋੜ੍ਹੀ ਚੜ੍ਹਾਉਣੀ ਪੈਂਦੀ ਹੈ। ਜਿਹੜੀ ਗੁੜ ਦੀ ਹੈ, ਉਹ ਹਲਕੀ ਜਿਹੀ ਨਰਮ ਰੱਖਣੀ ਪੈਂਦੀ ਹੈ।
ਅੱਛਾ, ਤੇ ਜੇ ਪਤਾ ਕਰਨਾ ਹੋਵੇ ਵੀ ਗੁੜ ਪੱਕ ਗਿਆ, ਨਹੀਂ ਪੱਕਿਆ?
ਬਸ, ਬਸ। ਉਹ ਪਤਾ ਲੱਗ ਜਾਂਦਾ ਇੱਥੇ ਹੀ।
ਅੱਛਾ।
ਹਾਂ, ਤੁਹਾਨੂੰ ਮੈਂ ਦੱਸੂਗਾ ਜਦ ਇਹ ਬਣੂਗਾ ਨਾ ਵੀ।
ਹਾਂਜੀ।
ਤੁਹਾਨੂੰ ਮੈਂ ਕੈਮਰੇ ਰਾਹੀਂ ਦੱਸੂਗਾ ਵੀ ਆਹ ਦੇਖੋ ਹੁਣ ਇਹ।
ਏਦਾਂ ਬਣਿਆ, ਇਹਦੀ ਪਛਾਣ ਇਹ ਹੈ। ਹੁਣ ਆਪਾਂ ਇਹਦੇ ਨਾਲ ਗੁੜ ਬਣਾ ਰਹੇ, ਸ਼ੱਕਰ ਦੀ ਕੱਢ ਰਹੇ ਆਪਾਂ ਅੱਜ?
ਹੁਣ ਦੇਖੂਗੇ, ਅੱਜ ਆਪਣਾ ਇਹ 3 ਕੁਇੰਟਲ ਮਾਲ ਕਿਸੇ ਨੂੰ ਦੇਣਾ ਹੈ।
ਅੱਛਾ ਜੀ।
ਆਪਣੇ ਕੋਲ ਸਾਰੀ ਬੁਕਿੰਗ ਹੈ।
ਤੇ ਤੁਹਾਡੇ ਪਹਿਲਾਂ ਹੀ ਬੁਕਿੰਗ ਹੈ? ਜਿਹੜਾ ਤੁਸੀਂ ਕਹਿੰਦੇ 3 ਕੁਇੰਟਲ ਤੁਹਾਡੇ ਕੋਲ ਬੁਕਿੰਗ ਹੈ, ਇਹ ਪਹਿਲਾਂ ਹੀ ਆ ਜਾਂਦੀਆਂ?
ਹਾਂ ਜੀ ਹਾਂ, ਫੋਨ 'ਤੇ ਬੁਕਿੰਗ ਦੱਸ ਦਿੰਦਾ ਅਗਲਾ, ਜਿਹੜੇ ਆਪਣੇ ਪੱਕੇ ਗਾਹਕ ਹੈ ਦੇਖੋ।
ਹਾਂਜੀ।
ਜਿਹੜਾ 8-9-9 ਸਾਲ ਹੋ ਗਏ ਆਪਾਂ ਤੇ ਗੁੜ ਸ਼ੱਕਰ ਲੈ ਕੇ ਜਾਂਦੇ ਆ।
ਹਾਂਜੀ।
ਬਸ ਫੋਨ ਕਰ ਦਿੰਦੇ ਆ, ਬਾਈ ਗੁਰਪ੍ਰੀਤ ਸਾਡਾ ਇੰਨਾ ਮਾਲ ਤਿਆਰ ਰੱਖੀਂ।
ਤੇ ਇਹ ਹੁਣ ਬੱਤ ਤਾਰਨ ਲੱਗਿਆ ਬਾਈ?
ਨਹੀਂ, ਨਹੀਂ, ਇਹਦੀ ਸਫਾਈ ਹੋਣੀ ਹੈ ਸਾਰੇ ਰਸ ਦੀ, ਦੇਖੋ।
ਅੱਛਾ।
ਇਹ ਪ੍ਰੋਪਰ ਸਫਾਈ ਹੋ ਕੇ ਪੂਰਾ ਐਨ। ਇਹਦੇ ਵਿੱਚ ਇੱਕ ਚਮਚਾ ਮਿੱਠੇ ਸੋਡੇ ਦਾ ਲੱਗੂਗਾ।
ਅੱਛਾ।
ਜਿਹਦੇ ਵਿੱਚ ਜ਼ਿਆਦਾ ਮੈਲ ਹੈ ਤਾਂ ਅੱਧਾ ਚਮਚਾ ਹੋਰ ਲਾ ਲਓ। ਇੱਕ ਨਾ ਇਹਦੀ ਸਫਾਈ ਹੋ ਕੇ।
ਫਿਰ ਇਹ ਤੁਸੀਂ ਕਿੱਥੇ ਇਹ ਸਿੱਟਦੇ ਹੋ ਕਿਤੇ ਸੜਕਾਂ ਤੇ?
ਕਿਹੜੇ ਨੂੰ?
ਆਹ ਸਮਾਨ ਨੂੰ?
ਨਹੀਂ, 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 ਪਿੱਛੇ ਆਪਣਾ ਜਿਹੜੀ ਆਹ ਸੁਆਹ ਹੁੰਦੀ ਹੈ, ਉਹਦੇ ਪਰ ਡੋਲ੍ਹ ਦਈ ਦੀ ਹੈ।
ਅੱਛਾ।
ਬਾਅਦ ਚ ਆਪਣਾ ਜਦ ਸੀਜ਼ਨ ਖਤਮ ਹੋਇਆ, ਉਹਦੇ ਬਾਅਦ ਚ ਆਪਣਾ ਵਿੱਚ
ਰੇਹ 'ਚ ਕੰਮ ਆ ਜਾਂਦਾ ਤੁਹਾਡੇ। ਠੀਕ ਆ, ਠੀਕ ਆ।
ਹਾਂ, ਨਹੀਂ, ਬਾਅਦ ਚ ਏਦਾਂ ਹੀ ਸੂਰਾਂ ਵਾਲਿਆਂ ਨੂੰ ਲੈ ਜਾਂਦੇ ਆ।
ਆਹ ਕੀ ਕਰ ਰਿਹਾ? ਪਾਣੀ ਕਾਹਦੇ ਪਾਤਾ?
ਨਹੀਂ, ਨਹੀਂ, ਇਹ ਮਿੱਠਾ ਸੋਡਾ।
ਮਿੱਠਾ ਸੋਡਾ?
ਹਾਂ, ਤਾਂ ਹੀ ਨਿਖਾਰੂਗਾ ਨਾ ਇਹ।
ਅੱਛਾ।
ਇਹ ਨਿਖਾਰ ਦਿੰਦਾ ਇਹਨੂੰ।
ਵਾਹ, ਤੇਜ਼ਾਬ ਬਣ ਗਿਆ ਇਹਦੇ ਚ।
ਨਹੀਂ, ਨਹੀਂ।
ਹਾਂ।
ਤੇਜ਼ਾਬ ਨਹੀਂ ਬਣਿਆ ਇਹ।
ਹਾਂ,
ਇਹ ਮੈਲ ਕੱਟ ਰਿਹਾ ਹੈ।
ਮੈਲ, ਮਤਲਬ ਜੋ ਵਿੱਚ ਗੰਦ
ਵਿੱਚ ਜੋ ਵੀ ਗੰਦ ਮੰਦ ਹੈ, ਜੜ੍ਹਾਂ 'ਚ ਵਗੈਰਾ ਕੁਛ ਵੀ ਹੈ ਯਾਨੀ ਗੰਨੇ ਦਾ, ਉਹ ਸਾਰਾ ਹੀ ਬਾਹਰ ਕੱਢ ਦੇਣਾ ਇਹਨੇ। ਬਾਹਰ ਕੱਢ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਬਾਈ ਸ਼ੱਕਰ ਲੈਣ ਆਏ, ਗੁੜ ਲੈਣ ਆਏ?
ਹਾਂ, ਇਹ ਅੰਕਲ ਸ਼ੱਕਰ ਲੈਣ ਆਏ ਆ ਇਹ।
ਅੱਛਾ।
ਹਾਂ ਜੀ, ਹਾਂ।
ਹਾਂ। ਅੰਕਲ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਨਾਲ ਬਾਈ ਦੇ?
ਮੈਨੂੰ 5-6 ਸਾਲ ਹੋ ਗਏ ਕੰਟੀਨਿਊ, 3-3 ਸਾਲ ਉਦਾਂ ਹੀ ਪਿਆ ਰਹਿੰਦਾ, ਮਤਲਬ 3-3 ਸਾਲ ਦਾ ਮਿੱਠਾ ਮੇਰੇ ਕੋਲ ਹੁਣ ਵੀ ਪਿਆ ਘਰ।
ਅੱਛਾ, ਖਰਾਬ ਨਹੀਂ ਹੁੰਦਾ ਜੀ?
ਖਰਾਬ ਨਹੀਂ ਹੁੰਦਾ।
ਅੱਛਾ।
ਇਹਦੀ ਤਾਂ ਲਿਖ ਕੇ ਮੈਂ ਵੀ ਗਾਰੰਟੀ ਦਿੰਦਾ, ਚਾਹੇ ਮੇਰੇ ਤੇ ਐਫੀਡੇਵਿਟ ਲੈ ਲਵੇ।
ਇਹ ਤਾਂ ਲੱਖ ਰੁਪਇਆ ਦੇਣ ਨੂੰ ਤਿਆਰ ਹੈ, ਕਹਿੰਦਾ ਇਹਨੇ ਮਿਲਾਵਟ ਕੱਢਤੀ। ਹੈਗੀ ਕੁਆਲਿਟੀ ਜੀ?
ਹੈਂ ਜੀ?
ਕੁਆਲਿਟੀ ਵਧੀਆ ਦਿੰਦਾ?
ਬਹੁਤ ਕੰਮ ਦੀ ਕੁਆਲਿਟੀ, ਕਿਉਂ ਸਰ, ਅਸੀਂ ਜ਼ਿਮੀਂਦਾਰ, ਸਾਨੂੰ ਪਤਾ ਤੇ 85 ਦਾ ਗੰਨਾ ਹੈ।
ਅੱਛਾ ਜੀ।
ਇਹਦਾ ਸਭ ਤੋਂ ਵਧੀਆ
ਵਧੀਆ ਗੰਨਾ ਹੁੰਦਾ ਜੀ। ਠੀਕ ਹੈ।
ਨਾਲੇ ਤਾਜ਼ਾ ਗੰਨਾ ਮੰਗਾਉਂਦੇ ਆਪਾਂ।
ਕਿਹੜੇ ਪਿੰਡ ਤੋਂ ਆਏ ਆਪਾਂ?
ਮੈਂ ਤਾਂ, ਮੇਰਾ ਪਿੰਡ ਤਾਂ ਚੁੰਨੀ ਹੈ।
ਅੱਛਾ, ਚੁੰਨੀ ਤੋਂ ਆਏ ਹੋ। ਹਾਂ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਕਿੰਨੀ ਸ਼ੱਕਰ ਲੈਣ ਆਏ ਤੁਸੀਂ?
ਮੈਂ ਤਾਂ ਲੈ ਜਾਣੀ 3-4 ਕੁਇੰਟਲ। ਬੱਲੇ, ਮੇਰੀ ਸਿਸਟਰ ਨੂੰ ਦੇਣੀ ਹੈ ਤੇ ਮੇਰੇ ਪਿੰਡ ਪਹੁੰਚਾਉਣੀ ਹੈ, ਕੁਛ ਮੈਂ ਰੱਖ ਲੈਣੀ ਹੈ।
ਅੱਛਾ ਜੀ।
ਤਾਂ ਅਸੀਂ ਵੇਚਣੀ ਥੋੜ੍ਹਾ, ਆਪਣੇ ਘਰ ਵਾਸਤੇ ਅਸੀਂ 4 ਕੁ ਕੁਇੰਟਲ ਲੈ ਜਾਂਦੇ ਹਾਂ।
ਵਾਹ ਜੀ ਵਾਹ।
ਹਾਂ ਜੀ, ਹਾਂ।
ਠੀਕ ਹੈ ਜੀ, ਠੀਕ ਹੈ।
ਵੈਸੇ ਘਰਾੜੀਆਂ 'ਚ ਹੇਰਾਫੇਰੀ ਬਹੁਤ ਹੈ, ਚੀਨੀ ਪਾਉਂਦੇ ਲੋਕ, ਕਦੇ ਕੁਛ ਪਾਉਂਦੇ।
ਹਾਂਜੀ, ਹਾਂਜੀ।
ਇੱਥੇ ਕੋਈ ਚੱਕਰ ਨਹੀਂ ਕਿਸੇ ਕਿਸਮ ਦਾ, ਜਿੱਥੇ ਵੀ ਕੱਲੀ ਕੱਲੀ ਚੀਜ਼ ਦੀ ਤਲਾਸ਼ੀ ਕਰ ਲਵੇ ਕੋਈ ਬੰਦਾ।
ਅੱਛਾ, ਇਹ ਬਾਈ ਦੀ ਉਹ ਜਾ ਰਿਹਾ ਸਮਾਨ ਹੈ?
ਹਾਂ ਜੀ, ਹਾਂ, ਦੇਖ ਲਓ।
ਠੀਕ ਹੈ, ਠੀਕ ਹੈ। ਆਹ ਤੇਲ ਜਿਹੜਾ ਜਾਅਲੀ?
ਨਹੀਂ, ਨਹੀਂ, ਇਹ ਤੇਲ ਦਾ ਮਤਲਬ ਹੁੰਦਾ ਵੀ ਮਾਲ ਫੁੱਲੇ ਨਾ।
ਅੱਛਾ।
ਹਾਂ, ਵੀ ਮਾਲ ਥੱਲੇ ਨਾ ਲੱਗੇ, ਫੁੱਲੇ ਨਾ।
ਇਹ ਤੇਲ ਤੁਸੀਂ ਮੁੱਲ ਖਰੀਦਦੇ ਹੋ?
ਨਹੀਂ, ਨਹੀਂ, ਆਪਣਾ ਘਰ ਦਾ ਤੇਲ ਹੈ ਇਹ।
ਅੱਛਾ।
ਹਾਂ ਜੀ, ਹਾਂ।
ਆਪਣੇ ਖੇਤਾਂ 'ਚ ਲਾ ਕੇ ਉਸੇ ਤੇਲ ਕੱਢ ਲੈਂਦੇ ਆ।
ਹਾਂ ਜੀ, ਹਾਂ, ਘਾਣੀ ਕਢਾ।
ਇਸੇ ਜੋਗਾ ਰੱਖਦੇ, ਘਰ ਜੋਗਾ ਵੀ ਰੱਖ ਲੈਂਦੇ ਤੇਲ?
ਨਾ, ਘਰ ਜੋਗਾ ਅਸੀਂ ਆਪ ਵੀ, ਆਪ ਵੀ ਖਾਂਦੇ ਹਾਂ ਅਸੀਂ।
ਅੱਛਾ। ਤੁਸੀਂ ਤੇਲ ਹੀ ਵੇਚਦੇ?
ਨਹੀਂ, ਨਹੀਂ, ਨਹੀਂ।
ਹਾਂ।
ਤੇਲ ਨਹੀਂ।
ਅੱਛਾ, ਤੇਲ ਆਪਣੇ ਘਰ ਜੋਗਾ ਤੇ ਜੋਗਾ, ਕੰਮ ਜੋਗਾ।
ਬਸ ਕੰਮ ਜੋਗਾ।
ਠੀਕ ਹੈ, ਠੀਕ। ਹੁਣ ਇਹ
ਹੁਣ ਜਿਹੜੀ ਆਹ ਲੇਬਰ ਰੱਖੀ ਹੋਈ ਹੈ, ਇਹ ਵੀ ਤਾਂ ਇਹੀ ਤੇਲ ਖਾ ਰਹੇ।
ਅੱਛਾ, ਇਹ ਵੀ ਇਹੀ ਖਾਂਦੇ ਆ?
ਹਾਂ ਜੀ, ਹਾਂ, ਸ਼ਾਮ ਨਹੀਂ ਬਾਈ, ਥੋੜ੍ਹਾ ਟਾਈਮ ਲੱਗੂਗਾ ਇਹ, ਕਮ ਸੇ ਕਮ 7-8 ਮਿੰਟ ਦੀ ਟਾਈਮ ਲੱਗੂਗਾ ਇਹਨੂੰ।
ਤੇ ਆਹ ਹੁਣ ਤਿਆਰ ਹੈ ਹੁਣ ਗੁੜ? ਹਾਂ, ਲੱਗੂਗਾ ਹਾਲੇ।
ਇੱਥੇ ਆਪਣਾ ਯਾਰ ਨੀਚੇ ਜੋ ਨਾ ਚਲੇ ਜਾਣਾ, ਇਹਨੂੰ ਥੋੜ੍ਹਾ ਕੈੜਾ ਹੋ ਜਾਣਾ, ਕਾਠਾ ਜਿਹਾ ਹੋ ਜਾਣਾ, ਫਿਰ ਦੇਖ ਲੈਣਾ ਵੀ ਆਪਾਂ ਨੇ ਗੁੜ ਪਰ ਲਾਉਣਾ ਕਿ ਇਹ ਸ਼ੱਕਰ ਪਰ
ਸ਼ੱਕਰ ਬਣਾਉਣੀ ਆ। ਠੀਕ ਆ, ਠੀਕ ਆ, ਠੀਕ ਆ।
ਇਹਦਾ ਹੋਰ ਕੋਈ ਇੰਨਾ ਪ੍ਰੋਸੀਜਰ ਤਕੜਾ ਨਹੀਂ ਹੈ। ਬਾਕੀ ਇਹ ਜਿਉਂ ਜਿਉਂ ਨਾ ਥੱਲੇ ਜਾਈ ਜਾਣਾ, ਜਿਹੜਾ ਆਪਣਾ ਝੋਕਦਾ ਏ, ਇਹ ਡੱਕਾ ਘੱਟ ਕਰ ਦੇਣਾ ਹਿਸਾਬ ਦਾ ਦੇਖ ਕੇ। ਜੇ ਆਪਾਂ ਜ਼ਿਆਦਾ ਡੱਕਾ ਲਾਤਾ ਤਾਂ ਫਿਰ ਇਹ ਵਿੱਚ ਮਾਲ
ਇਹਦੇ ਤਾਂ ਥੱਲੇ ਡੱਕਾ ਝੋਕੀ ਜਾਂਦੇ ਆ ਤੁਸੀਂ।
ਹਾਂ ਜੀ, ਹਾਂ, ਦੇਖ ਲਓ ਇੱਧਰ।
ਉਹਦੇ 'ਚ ਅਤੇ ਉਹਦੇ 'ਚ?
ਉਹਦੇ 'ਚ ਪਿੱਛੇ ਤੀਏ ਕੜਾਹੀ ਵਿੱਚ ਰਸ ਗਰਮ ਹੋ ਗਿਆ।
ਉਹ ਕਿੱਦਾਂ ਹੋਇਆ ਜੀ? ਉੱਥੇ ਅੱਗ ਤਾਂ ਜਾਂਦੀ ਨਹੀਂ।
ਅੱਗ ਆ ਦੇਖੋ, ਇੱਧਰ ਜਾ ਰਹੀ ਆ, ਦੇਖੋ।
ਅੱਛਾ, ਇੱਧਰੋਂ ਜਾਂਦੀ ਹੈ। ਫਿਰ?
ਉਹਦੇ ਬਾਅਦ ਚ ਵਿੱਚ ਨੂੰ ਐਂ ਲੰਘ ਕੇ ਸੇਕ ਜਾਈ ਜਾਂਦਾ।
ਸੇਕ ਜਾਈ ਜਾਂਦਾ ਉੱਧਰ। ਠੀਕ ਆ, ਠੀਕ ਆ।
ਠੀਕ ਹੈ, ਹਾਂ ਜੀ, ਹਾਂ। ਵਾਹ, ਇੱਕ ਅੱਧੇ ਮਿੰਟ ਦੀ ਇਹ ਮਾਲ ਆਪਣਾ ਤਿਆਰ ਹੋ ਜਾਣਾ ਇਹ। ਇੱਕ ਅੱਧਾ ਸੈਕਿੰਡ ਹੋਰ ਆਪਾਂ ਇਹਨੂੰ ਮਾੜਾ ਜਿਹਾ ਸੇਕ ਲਵਾ ਕੇ, ਉਹਦੇ ਬਾਅਦ ਚ ਆਪਣਾ ਇਹ ਸ਼ੱਕਰ ਪਰ ਤਿਆਰ। ਬਸ, ਹੁਣ ਆਪਣਾ ਇਹ ਪ੍ਰੋਪਰ ਪੂਰਾ ਐਨ ਇਹ ਤਿਆਰ ਹੋ ਗਿਆ।
ਮਿਸਤਰੀ ਬਸ ਕਰਾਂਗੇ ਬਾਈ। ਇਹਦੇ ਬਾਅਦ ਇਹਨੂੰ ਬੱਥ ਨੂੰ ਚੰਡ ਕੇ ਇਹ ਆਪਣੀ ਐਦਾਂ, ਉਹਦੇ ਬਾਅਦ ਇਹਦੀ ਸ਼ੱਕਰ ਬਣ ਜਾਣੀ।
ਮਾਨ ਸਾਹਿਬ, ਚਾਹ ਤਾਂ ਬਹੁਤ ਸਵਾਦ ਬਣਾਈ।
ਫਿਰ ਸ਼ੱਕਰ ਦੀ ਚਾਹ ਹੈ ਜੀ ਇਹ। ਹਾਂ, ਹਾਂ ਜੀ, ਹਾਂ, ਸ਼ੱਕਰ ਦੀ ਚਾਹ ਵਧੀਆ ਬੈਨੀਫਿਟ ਹੈ।
ਫਿਰ ਫੜਦੀ ਨਹੀਂ ਹੈ ਇਹ?
ਨਹੀਂ, ਬਿਲਕੁਲ ਵੀ ਨਹੀਂ ਫੜਦੀ। ਜਿੰਨੀ ਆਪਾਂ ਚੀਨੀ ਹੈ, ਚੀਨੀ 100 ਬਿਮਾਰੀ ਹੈ, ਤੁਹਾਨੂੰ ਪਤਾ ਹੀ ਹੈ।
ਠੀਕ ਹੈ, ਠੀਕ। ਤੇ ਉਹ ਦੱਸ ਹੁਣ ਮੈਨੂੰ ਵੀ ਆਪਾਂ ਤੇਰੀ ਘਲਾੜੀ ਬਾਰੇ ਵੀ ਦੱਸਤਾ।
ਹਾਂ ਜੀ, ਹਾਂ।
ਤੂੰ ਦੱਸਤਾ ਵੀ ਤੇਰਾ ਗੰਨਾ ਵੀ ਵਧੀਆ, ਆਪਾਂ ਮਿਲਾਵਟ ਵੀ ਨਹੀਂ ਕਰਦੇ।
ਹਾਂ ਜੀ, ਹਾਂ।
ਤੇ ਜੇ ਕਿਸੇ ਨੇ ਇਹ ਲੈਣਾ ਹੋਵੇ, ਬੰਦਾ ਆਊ ਤੇਰੇ ਕੋਲ ਕਿੱਦਾਂ? ਜਾਂ ਤਾਂ ਕੋਈ ਡਿਟੇਲ ਦੇ, ਆਪਣੇ ਪਿੰਡ ਦਾ ਐਡਰੈਸ ਦੇ, ਇਹ ਸਭ ਕੁਝ ਦੱਸ ਬੰਦਿਆਂ ਨੂੰ।
ਦੇਖੋ, ਆਪਣਾ ਜਿਹੜਾ ਪਿੰਡ ਦਾ ਐਡਰੈਸ ਹੈ, ਪਿੰਡ ਪਪਰਾਲੀ। ਹਾਂ। ਠੀਕ ਹੈ, ਜ਼ਿਲ੍ਹਾ ਰੋਪੜ। ਠੀਕ ਹੈ, ਨੇੜੇ ਕੁਰਾਲੀ ਦੇ ਲਾਗੇ 5 ਕਿਲੋਮੀਟਰ ਪਰ ਆਪਣਾ ਪਿੰਡ ਹੈ ਇਹ।
ਤੇ ਠੀਕ ਜੀ। ਮੈਪ ਤੇ? ਤੇ ਆਪਾਂ ਤੇ ਤੈਨੂੰ ਬੰਦਾ ਫੋਨ ਕਰੇ, ਤੈਨੂੰ ਲੋਕੇਸ਼ਨ ਭੇਜ ਦੀਂ।
ਹਾਂ ਜੀ, ਹਾਂ ਜੀ, ਹਾਂ, ਭੇਜ ਸਕਦੇ ਆਪਾਂ।
ਐਦਾਂ ਹੋ ਸਕਦਾ? ਤੇ ਫੋਨ ਤੇ ਬੁੱਕ ਕਰ ਸਕਦੇ ਆ?
ਹਾਂ ਜੀ, ਹਾਂ, ਫੋਨ ਤੇ ਬੁੱਕ।
ਤੇ ਜੇ ਕਿਸੇ ਨੂੰ ਪਹੁੰਚ ਦੇਣੀ ਹੋਵੇ, ਉਹ ਕਿੱਦਾਂ ਦਿੰਦੇ ਆ ਫਿਰ ਤੁਸੀਂ? ਕਿੰਨੇ ਏਰੀਏ ਤੱਕ ਆਪਾਂ ਪਹੁੰਚ ਦੇ ਸਕਦੇ ਹਾਂ?
ਨਹੀਂ, ਨਹੀਂ, ਪਹੁੰਚ ਨਹੀਂ, ਅਗਲਾ ਆਪੇ ਲੈ ਕੇ ਜਾਂਦਾ ਜੀ ਆਪਣਾ।
ਅੱਛਾ, ਆਪਾਂ ਨਹੀਂ ਦੇ ਸਕਦੇ ਹਾਲੇ।
ਅਸੀਂ ਨਹੀਂ ਦੇ ਸਕਦੇ, ਅਗਲਾ ਆਪਣਾ ਬੁੱਕ
ਜੇ ਕਿਸੇ ਨੇ 5 ਕੁਇੰਟਲ, 10 ਕੁਇੰਟਲ ਇਕੱਠੀ ਲੈਣੀ ਹੋਵੇ, ਬਈ ਸਾਤੋਂ ਕਿਰਾਇਆ ਲੈ ਲਈਂ ਜਾਂ ਸਾਡੇ ਤੱਕ ਪਹੁੰਚ ਕਰ ਦੇ।
ਹਾਂ, ਉਹ ਕਰ ਸਕਦੇ ਅਸੀਂ।
ਅੱਛਾ, ਉਹ ਕਰ ਸਕਦੇ ਹੋ ਤੁਸੀਂ, ਪਹੁੰਚਾ ਸਕਦੇ ਹੋ ਅਗਲੇ ਤੱਕ?
ਹਾਂ ਜੀ, ਹਾਂ, ਅਗਲੇ
ਵੀ ਅਸੀਂ ਪੰਜ ਜਣੇ ਇਕੱਠੀ 5 ਕੁਇੰਟਲ ਲੈਣੀ ਆ, 10
ਹਾਂ ਜੀ, ਹਾਂ, ਉਹ ਅਸੀਂ ਪਹੁੰਚ ਕਰ ਸਕਦੇ ਹਾਂ ਅਗਲੇ ਕੋਲ।
ਅੱਛਾ।
ਹਾਂ ਜੀ, ਹਾਂ।
ਮਤਲਬ ਆਪਾਂ ਸਪੈਸ਼ਲ ਨਹੀਂ ਡਿਲੀਵਰੀ ਨਹੀਂ ਦਿੰਦੇ ਕਿਸੇ ਨੂੰ?
ਨਹੀਂ, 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 ਨਹੀਂ।
ਠੀਕ ਹੈ, ਠੀਕ ਹੈ।
ਹਾਂ ਜੀ, ਹਾਂ।
ਇਹ ਹੁਣ ਕਿੰਨੇ ਟਾਈਮ ਤੱਕ ਓਪਨ ਰਹਿਣੀ ਆਪਣੀ ਘਲਾੜੀ?
ਇਹ ਆਪਣਾ ਤਕਰੀਬਨ ਜਨਵਰੀ, ਫਰਵਰੀ, ਮਾਰਚ, 9, 7-8 ਅਪ੍ਰੈਲ ਤੱਕ ਬੰਦ ਹੋ ਜਾਣੀ।
ਅੱਛਾ, ਆਪਾਂ 31 ਮਾਰਚ ਰੱਖੀ ਆ ਰਾਊਂਡ ਆਫ, ਵੀ 31 ਮਾਰਚ ਤੱਕ ਜਿਹਨੇ ਲੈ ਜਾਣੀ ਆਪਣੀ ਲੈ ਜਾ ਸਕਦਾ।
ਹਾਂ ਜੀ, ਹਾਂ, ਬਸ।
ਤੇ ਬਾਈ, ਆਪਣਾ ਨੰਬਰ ਤੇਰਾ?
ਨੰਬਰ ਮੇਰਾ ਲਿਖੋ, 99146 09955।
55, ਠੀਕ ਹੈ ਜੀ। ਤੇ ਅੰਗਰੇਜ਼ੀ 'ਚ ਵੀ ਦੱਸ ਦੋਗੇ, ਜ਼ਿਆਦਾ ਵਧੀਆ।
99146 09955।
ਤੇ ਅੱਜ ਆਪਾਂ ਘੁੰਮੀ Gurpreet singh maan ਦੀ ਘਲਾੜੀ। ਤੇ ਜੇ ਕਿਸੇ ਨੂੰ ਗੁੜ ਸ਼ੱਕਰ ਲੈਣਾ ਤੇ ਬਾਈ ਨਾਲ ਕਰੋ ਸੰਪਰਕ। ਤੇ ਆਪਾਂ ਹੁਣ ਮਿਲਦੇ ਹਾਂ ਅਗਲੀ ਵੀਡੀਓ, ਅਗਲੇ ਸਫ਼ਰ ਦੇ ਉੱਤੇ।